ਆਵਾਜ਼ੀ ਪਾਰਟੀ ਵੱਲੋਂ ਪੰਜਾਬ ਵਿੱਚ ਪਾਰਟੀ ਦੀ ਮਜ਼ਬੂਤੀ ਲਈ ਅਹਿਮ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ ਜੇਕਰ ਗੱਲ ਕਰੀਏ ਹਲਕਾ ਫਲੋਰ ਦੀ ਤਾਂ ਹਲਕਾ ਫਲੋਰ ਅੰਦਰ ਵੀ ਪਾਰਟੀ ਦੀ ਮਜ਼ਬੂਤੀ ਲਈ ਆਵਾਜ਼ੀ ਪਾਰਟੀ ਵੱਲੋਂ ਪਾਰਟੀ ਦੇ ਸੀਨੀਅਰ ਆਗੂ ਸੰਜੀਤ ਟਵਾਲ ਤੇ ਆਪਣਾ ਵਿਸ਼ਵਾਸ ਦਿਖਾਉਂਦੇ ਹੋਏ ਤੇ ਸੰਜੀਤ ਟਵਾਲ ਵੱਲੋਂ ਪਾਰਟੀ ਦੀ ਮਜ਼ਬੂਤੀ ਲਈ ਕੀਤੀਆਂ ਜਾ ਰਹੀਆਂ ਗਤੀਵਿਧੀਆਂ ਅਤੇ ਪਾਰਟੀ ਪਰ ਪ੍ਰਤੀ ਇਮਾਨਦਾਰੀ ਨੂੰ ਦੇਖਦੇ ਹੋਏ ਹਲਕਾ ਫਲੋਰ ਦਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਗਿਆ ਹੈ ਇਸ ਨਿਯੁਕਤੀ ਤੋਂ ਬਾਅਦ ਜਿੱਥੇ ਸੰਜੇ ਟਵਾਲ ਨੂੰ ਪਾਰਟੀ ਆਗੂਆਂ ਤੇ ਵਰਕਰਾਂ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ ਉੱਥੇ ਹੀ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮਪਾਲ ਵੱਲੋਂ ਫੁੱਲਾਂ ਦੀ ਹਾਰ ਪਾ ਕੇ ਸੰਜੇ ਟਵਾਲ ਨੂੰ ਵਧਾਈ ਦਿੱਤੀ ਗਈ ਸੰਜੇ ਟਵਾਲ ਨੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਇੰਚਾਰਜ ਮਨੀਤ ਸਸੋਦੀਆ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਉਨ੍ਹਾਂ ਕਿਹਾ ਕਿ ਜਿਸ ਵਿਸ਼ਵਾਸ ਨਾਲ ਪਾਰਟੀ ਨੇ ਉਨ੍ਹਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਉਹ ਉਸ ਨੂੰ ਪੂਰੀ ਲਗਨ ਮਿਹਨਤ ਨਾਲ ਨਿਭਾ ਕੇ ਹਲਕਾ ਫਲੋਰੰਦਰ ਪਾਰਟੀ ਨੂੰ ਮਜ਼ਬੂਤ ਕਰਨਗੇ ਸੰਜੇ ਟਵਾਲ ਦੇ ਸੰਗਠਨ ਇੰਚਾਰਜ ਨਿਯੁਕਤ ਹੋਣ ਤੋਂ ਬਾਅਦ ਹਲਕਾ ਫਲੋਰੰਦਰ ਪਾਰਟੀ ਆਗੂਆਂ ਤੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅੱਜ ਸਮੁੱਚੇ ਪੰਜਾਬ ਦੇ ਵਿੱਚ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਲਕਾ ਜਿਹੜੇ ਸੰਗਠਨ ਇੰਚਾਰਜ ਲਗਾਏ ਆ ਉਸ ਦੇ ਵਿੱਚ ਹਲਕਾ ਵਿਧਾਨ ਸਭਾ ਫਲੋਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਚਚੀਅਤ ਸੰਜੀਤ ਅਟਵਾਲ ਜੀ ਔਰ ਜਿਹੜੇ ਕੌਂਸਲਰ ਵੀ ਰਹਿ ਚੁੱਕੇ ਆ ਸਾਡੇ ਭੈਣ ਜਿਹੜੇ ਅੰਜੂ ਅਟਵਾਲ ਜੀ ਜਿਹੜੇ ਮੌਜੂਦਾ ਕੌਂਸਲਰ ਨੇ ਔਰ ਸੰਜੀਤ ਅਟਵਾਲ ਨੂੰ ਹਾਈ ਕਮਾਂਡ ਨੇ ਬਹੁਤ ਹੀ ਵੱਡਾ ਜਿਹੜਾ ਹੈ ਉਹ ਫਤਵਾ ਦਿੱਤਾ ਆ ਔਰ ਆਸ ਕਰਦੇ ਆ ਕਿ ਸੰਜੀਤ ਜਿਹੜਾ ਪਹਿਲਾਂ ਵੀ ਬਹੁਤ ਵੱਡੇ ਕੰਮ ਜਿਹੜਾਗਾ ਪਾਰਟੀ ਦੇ ਵਿੱਚ ਕਰਦਾ ਸੀ ਤੇ ਹੁਣ ਹੋਰ ਜਿਹੜਾ ਹੈਗਾ ਅੱਜ ਜਿਹੜਾਗਾ ਸੰਗਠਨ ਇੰਚਾਰਜ ਲੱਗਣ ਤੇ ਜਿਹੜਾ ਹੈ ਉਹ ਹੋਰ ਜਿਹੜਾਗਾ ਪਾਰਟੀ ਦੀ ਵੱਧ ਸੇਵਾ ਕਰੇਗਾ ਔਰ ਮੈਂ ਆਪਣੇ ਵੱਲੋਂ ਹਲਕਾ ਵਿਧਾਨ ਸਭਾ ਫਲੋਰ ਦੇ ਹਲਕਾ ਚਾਰਜ ਹੋਣ ਦੇ ਨਾਤੇ ਮੈਂ ਪ੍ਰਦੀਪ ਦੁੱਗਲ ਜੀ ਦਾ ਜਿਹੜਾ ਕਿ ਸਾਡੇ ਜਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਗਰਾਏ ਦੇ ਨੇ ਉਹਨਾਂ ਨੂੰ ਵੀ ਮੁਬਾਰਕਬਾਦ ਦਿਨਾ ਆ ਔਰ ਸਮੁੱਚੀ ਹਾਈ ਕਮਾਂਡ ਜਿਹੜੀ ਹੈ ਸਾਡੀ ਲੀਡਰਸ਼ਿਪ ਆ ਸਾਡੇ ਬਹੁਤ ਹੀ ਸਤਿਕਾਰਯੋਗ ਮਨੀਸ਼ ਸ਼ਿਸ਼ੋਧਿਆ ਜੀ ਜਿਹੜੇ ਸਾਡੇ ਪੰਜਾਬ ਦੇ ਪਰਿਵਾਰੀ ਨੇ ਔਰ ਬਹੁਤ ਹੀ ਸਤਿਕਾਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਦਾ ਭਵਨ ਸਿੰਘ ਮਾਨ ਜੀ ਔਰ ਬਹੁਤ ਹੀ ਸਤਿਕਾਰ ਸਾਡੇ ਰਾਸ਼ਟਰੀ ਕਨਵੀਨਰ ਆ ਆਰਵਿੰਦ ਕੇਂਜਰੀਵਾਲ ਜੀ ਔਰ ਮੈਂ ਪਮਨ ਅਰੋੜਾ ਜੀ ਜਿਹੜੇ ਸਾਡੇ ਪ੍ਰਧਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਮੈਂ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਦਿਲ ਦੀਆਂ ਘਰਾਈਆਂ ਤੋਂ ਤਨਵਾਦ ਕਰਦਾ ਹਾਂ ਔਰ ਮੈਂ ਇਹ ਵੀ ਵਿਸ਼ਵਾਸ ਦਵਾਉਣਾ ਹੈ ਕਿ ਸੰਜੀਤ ਅਟਵਾਲ ਇਸ ਹਲਕਾ ਵਿਧਾਨ ਸਭਾ ਫਲੋਰ ਨੂੰ ਅੱਗੇ ਲਿਜਾਣ ਦੇ ਵਿੱਚ ਜਿਹੜੀ ਆ ਆਪਣੀ ਬਹੁਤ ਹੀ ਵੱਡੀ ਤਨੁਮਨੋ ਜਿਹੜੀ ਹੈਗਾ ਸੇਵਾ ਕਰਨਗੇ ਸੋ ਮੈਂ ਸਮੁੱਚੇ ਪਰਿਵਾਰ ਨੂੰ ਅੰਜੂਟਵਾਲ ਸਾਡੇ ਭੈਣ ਜਿਹੜੇ ਐਮਸੀਆ ਖਾਸ ਤੌਰ ਤੇ ਅ ਅਟਵਾਲ ਸਾਹਿਬ ਦੀ ਮਾਤਾ ਔਰ ਸੰਜੀਤ ਟਵਾਲ ਨੂੰ ਮੈਂ ਸਾਰੇ ਹੀ ਗਰਾਇਆ ਦੇ ਜਿਹੜੇ ਹੈਗਾ ਸ਼ਹਿਰ ਨਿਵਾਸੀਆ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਆ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਵਿਧਾਨ ਸਭਾ ਫਲੋਰ ਦੇ ਲਈ ਇਹ ਪਰਿਵਾਰ ਔਰ ਸੰਜੀਤ ਟਵਾਲ ਜੀ ਆਪਣੇ ਵੱਲੋਂ ਤਨੁਮਨੋ ਤਨੋ ਜਿਹੜਾ ਹੈਗਾ ਬਹੁਤ ਹੀ ਵੱਡੀ ਸੇਵਾ ਕਰਨਗੇ ਬਹੁਤ ਬਹੁਤ ਧੰਨਵਾਦ ਸੰਜੀਤ ਟਵਾਲ ਜੋ ਅੱਜ ਹਲਕਾ ਫਲੋਰ ਦਾ ਮੈਨੂੰ ਸੰਗਠਨ ਇਨਚਾਰਜ ਲਗਾਇਆ ਗਿਆ ਮੈਂ ਸਭ ਤੋਂ ਪਹਿਲਾਂ ਦਾ ਸਾਡੇ ਹਲਕਾ ਇਨਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਅਤੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਦੁੱਗਲ ਸਾਹਿਬ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਪੂਰੇ ਹਾਈ ਕਮਾਂਡ ਨੂੰ ਯਕੀਨ ਦਿਵਾਉਂਦਾ ਜਿਹੜਾ ਵੀ ਕੰਮ ਸਾਡੇ ਹਲਕਾ ਫਲੋਰ ਦਾ ਹੋਵੇਗਾ ਉਹ ਪਹਿਲ ਦੇ ਅਧਾਰ ਤੇ ਹੋਵੇਗਾ ਇਹ ਨੇ ਵੀ ਸਾਡੀ ਇਕੱਲੀ ਆਵਾਜ਼ ਦੀ ਪਾਰਟੀ ਅਸੀਂ ਪੂਰੇ ਹਲਕੇ ਨੂੰ ਪੂਰੇ ਹਲਕੇ ਦੇ ਜਿੰਨੇ ਵੀ ਲੋਕ ਆ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਅਤੇ ਮੈਂ ਪ੍ਰੋਸਾਧਵਾਂ ਆ ਸਾਡੀ ਸਬੂਚੀ ਟੀਮ ਸ਼੍ਰੀ ਸੁਸ਼ੋਧਿਆ ਜੀ ਜਿਨ੍ਹਾਂ ਨੇ ਕੱਲ 117 ਬੰਦੇ ਦੀ ਮੀਟਿੰਗ ਲਈ ਉਹਨਾਂ ਨੇ 117 ਬੰਦੇ ਚੁਣੇ ਜਿਨ੍ਹਾਂ ਵਿੱਚੋਂ ਮੇਰਾ ਵੀ ਨਾਮ ਆਇਆ ਤੇ ਮੈਂ ਦੁਬਾਰਾ ਤੋਂ ਫਿਰ ਤੋਂ ਇੱਕ ਵਾਰ ਧੰਨਵਾਦ ਕਰਦਾ ਸਾਡੇ ਹਰਕਨ ਚਾਰਜ ਜੀ ਦਾ ਤੇ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਪ੍ਰੈਜ਼ੀਡੈਂਟ ਜੀ ਦਾ ਅੱਜ 117 ਸੰਗਠਨ ਇੰਚਾਰਜ ਆਵਾਦਵੀ ਪਾਰਟੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਇੰਚਾਰਜ ਮਨੀਸ਼ ਸੋਧਿਆ ਜੀ ਸਰਦਾਰ ਭਗਵੰਤ ਸਿੰਘ ਮਾਨ ਅਮਨ ਅਰੋੜਾ ਜੀ ਨੇ 117 ਸਕਰਟਨ ਮੰਤਰੀ ਲਾਏ ਆ ਜਿਹਦੇ ਵਿੱਚੋਂ ਮੈਂ ਸਾਰਿਆਂ ਨੂੰ 117 ਨੂੰ ਵਧਾਈਆਂ ਦੇਣਾ ਖਾਸ ਕਰਕੇ ਡਿਸਟ੍ਰਿਕਟ ਜਲੰਧਰ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਡਿਸਟ੍ਰਿਕਟ ਦੇ ਸਾਰੇ ਨਵੇਂ ਸੰਗਠਨ ਇੰਚਾਰਜਾਂ ਨੂੰ ਬਹੁਤ ਬਹੁਤ ਮੁਬਾਰਕ ਤੇ ਸ਼ਹਿਰਗਰਾਂ ਦਾ ਅੱਜ ਨਾ ਉੱਚਾ ਕਰਨ ਵਾਲੇ ਸਾਡੇ ਸੰਜੇਟਵਾਲ ਜੀ ਜਿਨ੍ਹਾਂ ਦੇ ਮੈਸੇਜ ਕਾਉਂਸਲਰ ਕਾਉਂਸਲਰ ਵੀ ਨੇ ਇਥੋਂ ਐਮਸੀਬੀ ਨੇ ਤੇ ਇਹ ਆਪ ਵੀ ਐਮਸੀ ਰਹੇ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਅੱਜ ਪੂਰੇ ਸ਼ਹਿਰ ਗਰਾਿਆਂ ਦਾ ਨਾਮ ਬਹੁਤ ਵਧੀਆ ਤਰੀਕੇ ਨਾਲ ਰੋਸ਼ਨ ਕੀਤਾ ਸਜੇ ਹਟਵਾਲਜੀ ਨੇ ਇਹ ਦਿਨ ਰਾਤ ਪਾਰਟੀ ਲਈ ਸੇਵਾ ਕਰਦੇ ਆ ਤੇ ਮੈਂ ਪਾਰਟੀ ਨੂੰ ਵੀ ਯਕੀਨ ਦਿਵਾਣਾ ਪ੍ਰਿੰਸੀਪਲ ਸਾਹਿਬ ਨੂੰ ਵੀ ਯਕੀਨ ਦਿਵਾਉਣੇ ਆ ਕਿ ਸੰਜੇ ਟਵਾਲ ਜੀ ਇਸੇ ਤਰੀਕੇ ਦੇ ਨਾਲ ਆਪਣੇ ਇਸ ਜ਼ਿੰਮੇਵਾਰ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਧੰਨਵਾਦ ਆਪਣੇ ਹਲਕਾਂ ਚਾਰਜਸ ਤੇ ਆਪਣੇ ਹਾਈ ਕਮਾਂਡ ਜੀ ਤੇ ਆਪਣੀ ਪੂਰੀ ਜਿਹੜੀ ਟੀਮ ਆ ਸਾਡੀ ਉਹਨਾਂ ਦੀ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਕਿ ਮੇਰੇ ਹਸਬੰਦ ਨੂੰ ਇਹ ਅਹੁਦਾ ਦਿੱਤਾ ਆ ਤੇ ਮੈਂ ਚਾਹੁੰਦੀ ਆ ਕਿ ਉਹ ਪਾਰਟੀ ਲਈ ਬਹੁਤ ਵਧੀਆ ਕੰਮ ਕਰਨ ਤੇ ਪਾਰਟੀ ਨੂੰ ਅੱਗੇ ਲੈ ਕੇ ਜਾਣ ਬਹੁਤ-ਬਹੁਤ ਧੰਨਵਾਦ